ਆਹ ਸਮਾਨ ਸਮੂਨ ਸਾਰਾ ਬਾਹਰ ਖਿਲਾਰਿਆ ਜੀ।
ਆ ਪਰਸੋਂ ਦਲੀਆ ਲਿਆ ਜਾਇਆ
ਆਹ ਦਲੀਆ ਜਿਹੜਾ ਪਸ਼ੂਆਂ ਦਾ ਦਾਣਾ ਸੀ ਨਾ, ਇਹ ਜਿਹੜਾ ਬਚਿਆ ਉਹੀ ਜਿਹੜਾ ਬਾਕੀ
ਤਾ। ਦਾਣਾ ਆ ਬਚ ਗਿਆ, ਉਹ ਡੰਗਰਾਂ ਨੂੰ ਪਾਤਾ। ਇਹ ਬਾਕੀ ਕੱਲ ਪਾਣੀ ਆਇਆ ਤਾਂ ਅੰਦਰ ਦੇਖ ਲਓ, ਤੂੜੀ ਸਾਰੀ ਗਲੀ ਦੀ ਹੈ। ਇਹ ਪਸ਼ੂ ਦਾ ਪੇੜਾ ਸਾਰਾ ਗਲ ਗਿਆ, ਇਹ ਸੁੱਕਣਾ ਪਾਇਆ ਹੈ। ਉਹਦੇ ਬਾਅਦ ਉਹ ਤੂੜੀ ਸੁੱਕਣੀ ਜੀ ਪਾਈ ਦੀ ਹੈ ਤੇ ਉਹ ਅੰਦਰ ਹੀ ਦੋਹੀਂ ਜਾ ਕੇ ਅੰਦਰ ਵੜ ਲਓ, ਸਾਰੇ ਗਿੱਲੇ ਪਾਣੋਂ ਪਾਣ ਫਿਰਦਾ ਤੇ ਦਾਣੇ ਵੀ ਹੜ ਗਏ। ਆਹ ਦਾਣਿਆਂ ਦੇ ਚੱਕ ਕੇ ਉਹ ਗਿੱਲੇ ਪਏ ਆ ਤੇ ਬਾਕੀ ਆਹ ਦੇਖ ਲਓ ਜੀ ਆਪੇ ਹਾਲਤ। ਅੰਦਰ ਨੂੰ ਆ ਜਾਓ, ਆਹ ਦੇਖੋ ਰਸੋਈ ਵੀ ਦੇਖ ਲਓ ਤੇ ਆਹ ਅੰਦਰ ਵੀ ਦੇਖ ਲਓ, ਇੱਧਰ ਆਲੇ ਦੁਆਲੇ ਵੀ ਦੇਖ ਲਓ। ਆਹ ਜਿਹੜਾ ਤੇ ਰੋਟੀ ਪਾਣੀ ਦਾ ਸਾਧਨ ਕੱਲ ਗੁਆਂਢੀਆਂ ਦੇ ਰੱਖ ਕੇ ਪਕਾਈ ਹੈ। ਇੱਥੇ ਇੰਨਾ ਪਾਣੀ ਦਾ ਫਰਿੱਜ ਹੈ, ਇਹ ਅੱਜ ਸੁਕਾਇਆ, ਇੱਥੇ ਪਾਣੀ ਤਾਂ ਆਇਆ ਵਾ, ਇੱਥੇ ਪਾਣੀ ਪੁੱਜ ਗਿਆ ਵਾ।
ਇਹ ਵੀ ਖਰਾਬ ਹੋ ਗਿਆ।
ਹਾਂ, ਇਹ ਫਿਰ ਬਾਹਰ ਰੱਖਿਆ ਇਸ ਵਾਰ ਨਾ। ਆਹ ਹਾਲਤ, ਇੱਥੇ ਪਾਣੀ ਜੀ ਫਿਰ ਗਿਆ ਸਾਰੇ ਹੀ, ਇੱਥੇ ਤੱਕ ਪਾਣੀ ਆ ਗਿਆ ਜੀ। ਕੱਪੜੇ ਅੱਜ ਸੁਕਾਏ ਆ ਤਾਂ ਹੀ ਇੱਥੇ ਰੱਖੇ ਗਏ। ਉਹ ਆਲੇ ਦੁਆਲੇ ਤੁਸੀਂ ਵੀ ਨਿਗਾਹ ਮਾਰ ਲਓ, ਆਪੇ ਦੇਖ ਲਓ।
ਲੱਖ ਰੁਪਏ ਦਾ ਖਰਚਾ ਸਾਰੇ, ਕਿਸੇ ਦੀ ਦੀਵਾਰ ਖਤਮ, ਕਿਸੇ ਦੀ ਛੱਪਰ ਖਤਮ ਹੋ ਗਏ, ਕਿਸੇ ਦੇ ਪਸ਼ੂ ਖਤਮ ਹੋ ਗਏ, ਉਹ ਬਹੁਤ ਵੱਡਾ ਨੁਕਸਾਨ ਹੈ ਸਾਰਾ।
ਸੋ ਉਮੀਦ ਕਰਦੇ ਹਾਂ ਕਿ ਸਰਪੰਚ ਸਾਹਿਬ ਦੀ ਜੋ ਡਿਮਾਂਡ ਆ ਜਿਹੜੀ ਸ- ਪਿੰਡ ਪੰਡੋਰੀ ਤੋਂ, ਉਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਜ਼ਰੂਰ ਕੋਈ ਕਾਰਗਰ ਕਦਮ ਉਠਾਏਗੀ ਤੇ ਪੰਡੋਰੀ ਬੀਤ ਦੇ ਲੋਕਾਂ ਨੂੰ ਰਾਹਤ ਦੇਵੇਗੀ ਔਰ ਜਿਹੜਾ ਲੋਕਾਂ ਦੇ ਵਿਅਕਤੀਗਤ ਨੁਕਸਾਨ ਹੋਏਗਾ, ਜਿੱਥੇ ਉਹਨਾਂ ਨੂੰ ਪੂਰਤੀ ਕਰਨ ਦੀ ਤੁਰੰਤ ਲੋੜ ਆ, ਉੱਥੇ ਨਾਲ ਹੀ ਸਾਂਝੀਆਂ ਥਾਵਾਂ ਤੇ ਹੋਏ ਨੁਕਸਾਨ ਨੂੰ ਵੀ ਪੂਰਤੀ ਕਰਨ ਦੀ ਲੋੜ ਆ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਪਿੰਡ ਦੇ ਵੱਲ ਫੌਰੀ ਤੌਰ ਤੇ ਧਿਆਨ ਦੇਵੇਗੀ ਔਰ ਗਿਰਦਾਵਰੀ ਕਰਾ ਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਤੇ ਥੋੜ੍ਹਾ ਜਿਹਾ ਸਕੂਨ ਮਿਲ ਸਕੇ।